ਇੱਕ ਬੰਦੇ ਨੇ ਪੈਸੇ ਉਧਾਰ ਲਏ, ਦੁਕਾਨਦਾਰ ਸੀ, ਪੁਰਾਣੇ ਸਮੇਂ ਦੀ ਗੱਲ ਹੈ। ਤੇ ਜਿਸ ਬੰਦੇ ਕੋਲ ਪੈਸੇ ਲਏ, ਬੰਦਾ ਬੜਾ ਇਮਾਨਦਾਰ ਸੀ। ਤੇ ਜਦੋਂ ਉਹਨੇ ਪੈਸੇ ਵਾਪਸ ਮੰਗੇ ਤੇ ਉਹ ਬੇਈਮਾਨ ਹੋ ਗਿਆ। ਕਹਿੰਦਾ, ਜੋ ਕਰਨਾ ਕਰ ਲੈ, ਮੈਂ ਤਾਂ ਨਹੀਂ ਪੈਸੇ ਦਿੰਦਾ। ਹੁਣ ਉਹ ਬੰਦਾ ਜਿਹੜਾ ਸੀ, ਅੱਜ ਕੱਲ੍ਹ ਤਾਂ ਰਾਜਿਆਂ ਨੂੰ ਮਿਲਣਾ ਬੜਾ ਮੁਸ਼ਕਲ ਹੈ, ਤੇ ਉਹ ਅੱਗੇ ਰਾਜੇ ਪੁਕਾਰ ਸੁਣਦੇ ਹੁੰਦੇ ਸੀ। ਉਹ ਰਾਜੇ ਦੇ ਦਰਬਾਰ ਵਿੱਚ ਜਾ ਕੇ ਆਖਿਆ, ਰਾਜਾ ਜੀ, ਮੇਰੇ ਨਾਲ ਤਾਂ ਧੋਖਾ ਹੋ ਗਿਆ, ਮੈਂ ਫਲਾਣੇ ਬੰਦੇ ਨੂੰ ਪੈਸੇ ਦਿੱਤੇ ਸੀ ਤੇ ਉਹਨੇ ਇਨਕਾਰ ਕਰ ਦਿੱਤਾ, ਕਹਿੰਦਾ ਜੋ ਕਰਨਾ ਕਰ ਲੈ ਵੀ ਮੈਂ ਪੈਸੇ ਨਹੀਂ ਦੇਣੇ। ਉਹ ਕਹਿੰਦਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੱਲ੍ਹ ਮੈਂ ਸ਼ਹਿਰ ਆਊਂਗਾ, ਚਾਹੇ ਮੈਂ ਹਾਥੀ ਤੇ ਆਵਾਂ, ਚਾਹੇ ਘੋੜੇ ਤੇ ਆਵਾਂ, ਤੂੰ ਉਹਦੀ ਦੁਕਾਨ ਦੇ ਸਾਹਮਣੇ ਖੜ੍ਹੇ ਹੋ ਜਾਈਂ, ਉਸ ਬੰਦੇ ਦੇ ਦੁਕਾਨ ਦੇ ਸਾਹਮਣੇ ਖੜ੍ਹਾ ਹੋ ਜਾਈਂ ਤੇ ਮੈਂ ਆਵਾਂਗਾ ਤੇ ਫਿਰ ਆਪਾਂ ਅੱਗੇ ਕੰਮ ਹੋ ਜਾਏਗਾ। ਤੇ ਜਦੋਂ ਰਾਜਾ ਆਇਆ ਤੇ ਰਾਜਾ ਆਉਂਦਾ ਸੀ ਤੇ ਅੱਗੇ ਅੱਗੇ ਰੌਲਾ ਪੈਂਦਾ ਸੀ ਵੀ ਰਾਜਾ ਆ ਰਹੇ ਆ, ਮਹਾਰਾਜ ਆ ਰਹੇ ਆ, ਸਾਰੇ ਆਲੇ ਦੁਆਲੇ ਲੋਕ ਖੜ੍ਹੇ ਹੋ ਜਾਂਦੇ ਸਨ। ਰਾਜਾ ਜਦੋਂ ਉਸ ਦੁਕਾਨ ਦੇ ਅੱਗੇ ਪਹੁੰਚਿਆ, ਉਹ ਬੰਦਾ ਉੱਥੇ ਖੜ੍ਹਾ ਸੀ ਜਿਹਨੇ ਪੈਸੇ ਦਿੱਤੇ ਸੀ। ਉਹ ਘੋੜੇ ਤੋਂ ਉਤਰਿਆ, ਉਹਦੇ ਨਾਲ ਹੱਥ ਮਿਲਾਇਆ, ਰਾਜਾ ਘੋੜੇ ਤੇ ਬੈਠਾ ਚਲਾ ਗਿਆ। ਸਾਰੇ ਹੈਰਾਨ ਹੋ ਗਏ ਵੀ ਇੰਨੇ ਲੋਕ ਖੜ੍ਹੇ ਆ, ਵੀ ਇਹਦੇ ਨਾਲ ਹੱਥ ਮਿਲਾ ਕੇ ਗਿਆ, ਵੀ ਰਾਜੇ ਦਾ ਕੋਈ ਖਾਸ ਬੰਦਾ। ਤੇ ਉਹ ਦੁਕਾਨਦਾਰ ਨੇ ਵੀ ਦੇਖ ਲਿਆ। ਸ਼ਾਮ ਤੋਂ ਪਹਿਲਾਂ ਉਹਦੇ ਘਰ ਜਾ ਕੇ ਹੱਥ ਜੋੜ ਕੇ ਵੀ ਮੈਨੂੰ ਤੇ ਗਲਤੀ ਹੋ ਗਈ ਸੀ ਤੇ ਆਹ ਪੈਸੇ ਤੁਸੀਂ ਰੱਖ ਲਓ। ਤੇ ਇਹ ਤਾਂ ਕਹਾਣੀ ਆ ਨਾ ਇੱਕ, ਪਰ ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਪੰਕਤੀ ਉਚਾਰਨ, ਕਹਿੰਦੇ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਹਦਾ ਮਿੱਤਰ ਰੱਬ ਬਣ ਜਾਏਗਾ ਨਾ, ਤੇ ਉਹਨੂੰ ਕਾਹਦਾ ਫਿਕਰ ਹੈ? ਜਦੋਂ ਰੱਬ ਨੂੰ ਮਿੱਤਰ ਬਣਾ ਲਾਂਗੇ ਤੇ ਉਹ ਪਤਾ ਲੱਗ ਜਾਏਗਾ। ਮਹਾਰਾਜ ਕਹਿੰਦੇ ਫਿਰ ਇਹ ਦੁਸ਼ਟ ਦੂਤ ਪਰਮੇਸ਼ਰ ਮਾਰੇ। ਉਹਨਾਂ ਪਤਾ ਵੀ ਇਹ ਤਾਂ ਜੁੜਿਆ ਹੋਇਆ, ਇਹ ਰੱਬ ਦੇ ਨਾਲ ਜੁੜਿਆ ਤੇ ਇਹ ਵਿਕਾਰ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੇ, ਕੋਈ ਦੁਨੀਆ ਦੀ ਤਾਕਤ ਤੇਰਾ ਨਹੀਂ ਵਿਗਾੜ ਸਕਦੀ, ਕਿਉਂਕਿ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ।